ਅੱਜ 14 ਦਸੰਬਰ ਦੇ ਦਿਨ ਇਸ ਸਾਲ ਦੀ ਆਖਰੀ ਨੈਸ਼ਨਲ lok ਅਦਾਲਤ ਲੱਗੀ। ਇਸ lok ਅਦਾਲਤ ਵਿੱਚ ਸਵੇਰੇ 8 ਵਜੇ ਤੋਂ ਹੀ ਲੋਕਾਂ ਦੀਆਂ ਕਤਾਰਾਂ ਲੱਗ ਗਈਆਂ। ਤੁਹਾਨੂੰ ਦੱਸ ਦਈਏ ਕਿ chandigarh ਵਿੱਚ ਸਭ ਤੋਂ ਵੱਧ ਲੋਕ Challan ਭਰਨ ਲਈ ਆਏ ਸਨ, ਜਿਨ੍ਹਾਂ ਵਿੱਚ ਹੈਲਮਟ ਤੋਂ ਬਿਨਾਂ ਰੈੱਡ ਲਾਈਟ ਜੰਪ ਕਰਨ ਦੇ Challan ਭੁਗਤਣ ਲਈ ਲੋਕ ਇੱਥੇ ਪਹੁੰਚੇ ਸਨ। ਇਸ ਦੌਰਾਨ ਕਿਸੇ ਕੋਲ 10, ਕਿਸੇ ਕੋਲ 15 ਅਤੇ ਕਈਆਂ ਦੇ ਕੋਲ 25 ਤੱਕ Challan ਸਨ ਅਤੇ ਲੋਕ ਕਤਾਰਾਂ ਵਿੱਚ ਖੜੇ ਹੋ ਕੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਸਨ।
ਤਿੰਨ Challan ਹੋ ਗਏ ਜੀ ਮੇਰੇ।
ਕਿਸ ਚੀਜ਼ ਦੇ Challan?
ਓਵਰ ਸਪੀਡ ਦਾ ਹੈਗਾ ਜੀ, ਇੱਕ ਰੈੱਡ ਲਾਈਟ ਦਾ ਹੈ, ਇੱਕ ਲੇਡੀਜ਼ ਹੈਲਮਟ ਦਾ ਹੈਗਾ ਜੀ।
ਅੱਜ lok adalat ਲੱਗੀ ਹੈ, ਕਿੰਨਾ ਕੁ ਫਾਇਦਾ ਹੈ?
ਫਾਇਦਾ ਤਾਂ ਹੁਣ ਜਾ ਕੇ ਪਤਾ ਲੱਗਣਾ ਜੀ, ਹੁਣ ਤਾਂ ਪਤਾ ਹੀ ਨਹੀਂ, ਹਾਲੇ ਤਾਂ ਸੁਣ ਕੇ ਆ ਗਏ ਜੀ ਇੱਥੇ ਸਸਤਾ ਹੁੰਦਾ ਜੀ। ਬਾਕੀ ਦੇਖੋ, ਕਈ Challan ਤਾਂ ਇਹ ਕਹਿ ਰਹੇ ਕਿ 24 ਦਾ ਹੋਣਾ ਨਹੀਂ ਜਮ੍ਹਾਂ।
ਲੇਕਿਨ ਇਹ ਦੇਖੋ ਨਾ, ਇੰਨਾ ਤਾਂ ਫਾਇਦਾ ਹੈ ਕਿ ਇੱਕੋ ਵਾਰ 'ਚ ਤੁਹਾਡੇ ਭੁਗਤਾਨ ਹੋ ਜਾਏ।
ਹਾਂ, ਇਹ ਹੋ ਸਕਦਾ, ਦੇਖੋ ਹੁਣ ਪਤਾ ਤਾਂ ਨਹੀਂ ਹੈ, ਹੁਣ ਜਾ ਕੇ ਪਤਾ ਲੱਗਣਾ ਵਿੰਡੋ 'ਤੇ ਕੀ ਕੁਝ ਹੋਣਾ ਕੁਝ ਨਹੀਂ ਹੋਣਾ।
15 Challan है सर।
किस चीज़ की है?
यही रेड लाइट और ओवर स्पीडिंग के, और 1.5 घंटे 2 घंटे से लाइन में लगे। आप बता रहे 2024 के Challan लेंगे ही नहीं।
अच्छा, lok adalat का कितना फायदा है?
lok adalat का क्या?
कितना फायदा होता है?
फायदा तो होता है, तभी तो यहाँ लाइन लगी है। वैसे तो Challan होता है ऑन पेपर जितना होता है उतना जमा होता है। lok adalat में होता है कि 30% 50% में जमा हो जाता है।
सर, बैक राइडर जो है हेलमेट नहीं था।
अब लगता है कि lok adalat में कितना फायदा है lok adalat में?
lok adalat का बहुत फायदा है।
क्या फायदा है?
जल्दी निपट जाता है और चार्जेस भी कुछ कह रहे कम लगते हैं। मैं तो पहली मरतबा ही आया हूँ, मेरा पहले ही Challan है। <laughs> अब पता नहीं, अब देखते हैं कैसे होता है।
ਦੱਸ ਦਈਏ ਕਿ lok ਅਦਾਲਤ ਵਿੱਚ ਲੋਕਾਂ ਨੂੰ ਆਪਣੇ ਵੱਡੇ ਤੋਂ ਵੱਡੇ ਟ੍ਰੈਫਿਕ Challan ਦਾ ਨਿਪਟਾਰਾ ਕਰਨ ਦਾ ਮੌਕਾ ਮਿਲਦਾ ਹੈ। lok ਅਦਾਲਤ ਵਿੱਚ ਜਾਣ ਨਾਲ ਲੋਕਾਂ ਦੇ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਕਿਸੇ ਵਕੀਲ ਦੀ ਫੀਸ ਵੀ ਨਹੀਂ ਦੇਣੀ ਪੈਂਦੀ। ਸਭ ਤੋਂ ਵਧੀਆ ਗੱਲ ਇਹ ਹੈ ਕਿ ਲੋਕ ਇਸ ਅਦਾਲਤ ਵਿੱਚ ਆਪਣੇ Challan ਦੀ ਕੀਮਤ ਵੀ ਘਟਾ ਸਕਦੇ ਨੇ, ਲੇਕਿਨ Challan ਮੁਆਫ ਕਰਵਾਉਣ ਲਈ ਲੋਕਾਂ ਨੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਦਲੀਲਾਂ ਪੇਸ਼ ਕਰਨੀਆਂ ਪੈਂਦੀਆਂ ਨੇ। ਕੁੱਲ ਮਿਲਾ ਕੇ ਲੋਕਾਂ ਨੂੰ ਨੈਸ਼ਨਲ lok ਅਦਾਲਤ ਵਿੱਚ ਟ੍ਰੈਫਿਕ ਚਲਾਨਾਂ ਦਾ ਨਿਪਟਾਰਾ ਕਰਨ ਦਾ ਵਧੀਆ ਮੌਕਾ ਮਿਲਦਾ ਹੈ। jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।